ਹਾਂ, ਮੈਂ ਲੈ ਕੇ ਆਇਆ ਕਿਉਂਕਿ ਨਾ ਮੇਰੇ ਅੱਖਾਂ ਵਿੱਚ ਨਾ ਧੁੱਪ ਨਾ ਪਾਏ।
ਸਿੱਖ ਯੋਧੇ ਦੇ ਉੱਤੇ ਅੰਗਰੇਜ਼ ਤਸ਼ੱਦਦ ਕਰਦੇ ਹੋਏ। ਤੇ ਮੈਂ ਤਕਰੀਬਨ ਦੇਖ ਵੀ ਰਿਹਾ ਸੀਗਾ ਜੀ, ਮੈਂ ਕਿਹਾ ਵੀ ਜਿਹੜਾ ਪਹਿਰਾਵਾ ਤੁਹਾਡਾ ਇਹ ਮਾਲਵੇ ਏਰੀਏ ਦਾ ਜੀ ਇਹ ਪਹਿਰਾਵਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਦਿਨ ਸੰਡੇ ਦਾ, ਤੇ ਜੇ ਸੰਡੇ ਖਾਲੀ ਚੱਲ ਜੇ ਹੋ ਨਹੀਂ ਸਕਦਾ ਜੀ। ਅਸੀਂ ਅੱਜ ਕਿਸੇ ਪਾਸੇ ਪਲਾਨ ਬਣਾਇਆ ਸੀਗਾ ਘੁੰਮਣ ਫਿਰਨ ਦਾ, ਤੇ ਸੋਚਿਆ ਵੀ ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ ਕਰਤਾਰਪੁਰ ਜੰਗ ਆਜ਼ਾਦੀ ਮੈਮੋਰੀਅਲ ਬਣਿਆ ਹੋਇਆ, ਅੱਜ ਅਸੀਂ ਉਹ ਦੇਖਣ ਜਾਵਾਂਗੇ, ਨਾਲ ਤੁਹਾਨੂੰ ਵੀ ਦਿਖਾਵਾਂਗੇ ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਵੈਸੇ ਸਾਨੂੰ ਪਤਾ ਨਹੀਂ ਉੱਥੇ ਵੀਡੀਓਗ੍ਰਾਫੀ ਅਲਾਊਡ ਹੈ ਕਿ ਨਹੀਂ। ਦੇਖੀ ਸੀਗੀ?
ਆਪ ਵੀਡੀਓਗ੍ਰਾਫੀ ਨਹੀਂ ਅਲਾਊਡ ਹੈਗੀ ਆ।
ਅੱਛਾ, ਵੀਡੀਓ ਪ੍ਰੋਪਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਤੇ ਆਪਾਂ ਕੋਸ਼ਿਸ਼ ਕਰਾਂਗੇ ਜਿੱਥੇ ਵੀ ਜਿੱਦਾਂ ਵੀ ਆਪਾਂ ਤੁਹਾਨੂੰ ਦਿਖਾ ਸਕੇ, ਤੇ ਨਾਲ ਉਹਨਾਂ ਨੂੰ ਗੱਲ ਵੀ ਕਰਕੇ ਦੇਖਾਂਗੇ, ਪੁੱਛ ਕੇ ਵੀ ਦੇਖਾਂਗੇ ਕਿ ਥੋੜ੍ਹਾ ਬਹੁਤਾ ਜੇ ਉਹ ਅਲਾਓ ਕਰ ਦੇਣ ਤਾਂ।
ਪ੍ਰੋਪਰ ਨਹੀਂ ਆ। ਜਦੋਂ ਸਿਨੇਮਾ ਦੇ ਅੰਦਰ ਦਿਖਾਉਂਦੇ ਆ।
ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਬਹੁਤ ਤੋਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਅਸੀਂ ਵਧੀਆ ਵਧੀਆ ਦਿਖਾ ਸਕੀਏ, ਠੀਕ ਹੈ ਜੀ, ਤੇ ਹਾਂ ਇਨਫੋਰਮੇਸ਼ਨ ਦੇ ਸਕੀਏ ਜੀ।
ਇਨਫੋਰਮੇਸ਼ਨ ਦੇ।
ਤੇ ਆਪਾਂ ਫਿਰ ਚੱਲਦੇ ਹਾਂ ਜੀ। ਗੁੰਤਾਜ ਨੂੰ ਅੱਜ ਨਾਨਾ ਜੀ ਤਿਆਰ ਕਰੀ ਜਾਂਦੇ ਆ ਤੇ ਉਹ ਪੂਰਾ ਐਕਸਾਈਟਡ ਹੈਗਾ, ਤੇ ਚੱਲੀਏ ਜੀ ਫਿਰ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਠੀਕ ਹੋ? ਹਰ ਅੱਜ ਨਾ ਅਸੀਂ ਨਾ ਬਿਲਡਿੰਗ ਵਿੱਚ ਨਾ ਘੁੰਮਣ ਚੱਲੇ ਹਾਂ, ਹਰ ਉੱਥੇ ਬਹੁਤ ਕੁਛ ਆ।
ਹਾਂਜੀ, ਇਹ ਬਹੁਤ ਕੁਛ ਆ, ਪੂਰਾ ਐਕਸਾਈਟਡ ਆ ਹਨਾ ਜਾਣ ਲਈ।
ਹਾਂ ਹਾਂ, ਕਿਉਂਕਿ ਅੱਜ ਇੱਥੇ ਪਹਿਲੀ ਵਾਰ ਚੱਲਾ ਵਾਂ।
ਹਾਂਜੀ, ਗੁੰਤਾਜ ਪਹਿਲੀ ਵਾਰ ਚੱਲਿਆ, ਅਸੀਂ ਪਹਿਲਾਂ ਗਏ ਹੋਏ ਆ, ਤਕਰੀਬਨ ਸੱਤ ਅੱਠ ਸਾਲ ਪਹਿਲਾਂ ਗਏ ਸੀਗੇ, ਉਦੋਂ ਤਾਂ ਵੀਡੀਓਗ੍ਰਾਫੀ ਅਲਾਊਡ ਸੀ। ਚਲੋ ਦੇਖਦੇ ਹਾਂ ਜੀ, ਆਓ ਫਿਰ।
ਨਾ ਮੰਮਾ ਨਾ ਬੈਠਣ ਲੱਗਿਆ, ਫੇਰ ਨਾ ਅਸੀਂ ਨਾ ਜਲਦੀ ਜਲਦੀ ਜਾਵਾਂਗੇ, ਫੇਰ ਨਾ ਅਸੀਂ ਨਾ ਉੱਤੇ ਜਾ ਕੇ ਨਾ ਤੁਹਾਨੂੰ ਦਿਖਾਵਾਂਗੇ।
ਆ ਸ਼ੀਸ਼ੇ ਤੇ ਮਾਰ ਦੇ ਬਾਹਰੋਂ, ਬਾਹਰਲੇ ਪਾਸੇ ਸ਼ੀਸ਼ੇ ਤੇ।
ਠੀਕ। ਦੇਖੋ ਆਪਣਾ
ਲੋ ਦੋਸਤੋ, ਆਪਾਂ ਇੱਥੇ ਪਹੁੰਚ ਗਏ ਹਾਂ ਜੀ, ਜੰਗ ਆਜ਼ਾਦੀ ਕਰਤਾਰਪੁਰ। ਇਹ ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ, ਜਲੰਧਰ ਤੋਂ ਤਕਰੀਬਨ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਕਰਤਾਰਪੁਰ ਛੋਟਾ ਜਿਹਾ ਇੱਕ ਸ਼ਹਿਰ ਆਉਂਦਾ ਜੀ, ਜਿੱਥੇ ਜੰਗ ਆਜ਼ਾਦੀ ਮੈਮੋਰੀਅਲ ਬਣਿਆ ਹੋਇਆ ਹੈ ਜੀ।
ਹਾਂ, ਤੁਸੀਂ ਇੱਥੇ ਮੈਪ ਲਾ ਕੇ ਆ ਜਾ ਸਕਦੇ।
ਤੇ ਇੱਥੇ ਪਾਰਕਿੰਗ ਬਿਲਕੁਲ ਫ੍ਰੀ ਆ, ਪਾਰਕਿੰਗ ਦੇ ਕੋਈ ਚਾਰਜਸ ਨਹੀਂ ਹੈਗੇ ਜੀ।
ਇਸ ਬਾਰੇ ਜਿੰਨੀ ਕੁ ਜਾਣਕਾਰੀ ਹੈ ਜੀ, ਇਹ ਪੱਚੀ ਏਕੜ ਦੇ ਵਿੱਚ ਇਹ ਬਣਿਆ ਹੋਇਆ ਤੇ ਇਹਨੂੰ ਬਣਨ ਦੀ ਜਿਹੜੀ ਲਾਗਤ ਆਈ ਸੀ, ਜਿਹੜਾ ਇਹਦਾ ਖਰਚਾ ਆਇਆ ਸੀ, ਦੋ ਸੌ ਕਰੋੜ ਤੋਂ ਤਕਰੀਬਨ ਤਕਰੀਬਨ ਉੱਪਰ ਇਹਦਾ ਖਰਚਾ ਆਇਆ ਸੀਗਾ ਬਣਨ ਦਾ।
ਮੈਨੂੰ ਵੀ ਗੱਲ ਤੋੜਨ।
ਹਾਂਜੀ, ਟਿਕਟ ਕਾਊਂਟਰ 'ਤੇ ਆਏ ਸੀਗੇ ਜੀ, ਇੱਥੇ ਲਿਖ ਕੇ ਲਗਾਇਆ ਹੋਇਆ ਅਬਵ ਅਠਾਰਾਂ ਈਅਰ ਹੰਡਰਡ ਹੈ ਜੀ। ਤਿੰਨ ਤੋਂ ਅਠਾਰਾਂ ਸਾਲ ਤੱਕ ਦੇ ਬੱਚੇ ਲਈ ਪੰਜਾਹ ਰੁਪਏ ਟਿਕਟ ਹੈ ਅਤੇ ਤਿੰਨ ਸਾਲ ਤੋਂ ਘੱਟ ਲਈ ਬਿਲਕੁਲ ਫ੍ਰੀ ਹੈ ਜੀ ਇਹ ਟਿਕਟ ਇਹ। ਔਰ ਇੱਥੇ ਨਾਲ ਲਿਖ ਕੇ ਲਗਾਇਆ ਵੀ ਹੋਇਆ ਕਿ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ ਕਰਨੀ ਬਿਲਕੁਲ ਮਨਾ ਹੈਗੀ ਆ ਅੰਦਰ। ਅਤੇ ਫਿਰ ਵੀ ਆਪਾਂ ਚਲੋ ਦੇਖਦੇ ਹਾਂ ਕੀ ਕਹਿੰਦੇ ਆ ਜੀ ਇਹ। ਅਭੀ ਇਹਨੂੰ ਪੁੱਛ ਲਿਓ ਵੀ ਥੀਏਟਰ ਚੱਲਦਾ ਕਿ ਬੰਦ ਹੈਗਾ ਜਾਂ ਕੀ ਰੀਜ਼ਨ ਹੈ। ਮੈਡਮ
ਥੀਏਟਰ ਚੱਲਦਾ ਕੋਈ ਕੋਈ ਰੀਜ਼ਨ?
ਫਾਲਟ ਪੇਜ ਕੋਈ? ਚਲੋ ਠੀਕ ਹੈ ਜੀ। ਹਾਂ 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 ਬਿਲਕੁਲ ਬਿਲਕੁਲ ਚੱਲਾਂਗੇ। ਥੀਏਟਰ ਬੰਦ ਪਿਆ ਹੋਇਆ ਜੀ ਅੰਦਰ।
ਮੈਂ ਨਾ ਐਨਕ ਲਾ ਮੈਂ ਨਾ ਐਨਕ ਲਾ ਕੇ ਆਇਆ ਕਿਉਂਕਿ ਨਾ ਮੇਰੀ ਅੱਖਾਂ ਵਿੱਚ ਨਾ ਧੁੱਪ ਨਾ ਪਾਏ, ਕਿਉਂਕਿ ਨਾ ਇੱਥੇ ਬਾਹਰ ਸਾਰੀ ਧੁੱਪ ਆ ਦੇਖੋ।
ਗੁੰਤਾਜ ਦੀ ਗੱਲ ਸੁਣ ਲਓ ਜੀ, ਕੀ ਕਹਿੰਦਾ ਇਹ। ਗੁੰਤਾਜ, ਐਂਟਰੀ ਉਧਰੋਂ ਨਹੀਂ ਹੈਗੀ, ਐਂਟਰੀ ਇੱਧਰੋਂ ਆਪਾਂ ਇੱਧਰਲੀ ਪਾਸੇ ਦੀ ਐਂਟਰ ਹੋਵਾਂਗੇ ਆਪਾਂ ਅੰਦਰ। ਇੱਧਰ ਹੀ ਆਓ ਚਲੋ। ਇਹ ਐਂਟਰੀ ਤੇ ਸਿਕਿਉਰਿਟੀ ਚੈੱਕਅਪ।
ਦੋ ਗੈਲਰੀਆਂ ਆਈਆਂ ਦੋਨੋਂ। ਇੱਥੋਂ ਇੱਕ ਨੰਬਰ ਗੈਲਰੀ ਤੋਂ ਸਟਾਰਟ ਹੋ ਜਾਊ, ਠੀਕ ਹੈ ਮੈਮ? ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਤੁਹਾਨੂੰ
ਮੈਡਮ, ਥੀਏਟਰ ਬੰਦ ਪਏ ਜੀ, ਕੋਈ ਪ੍ਰੋਬਲਮ ਹੋਈ ਵੀ ਆ?
ਹਾਂਜੀ, ਪ੍ਰੋਬਲਮ ਆ।
ਓਕੇ, ਠੀਕ ਹੈ ਜੀ।
ਗਰਾਊਂਡ ਫਲੋਰ ਤੇ ਹੈ ਸਰ, ਉੱਪਰ ਨਹੀਂ ਹੈਗਾ।
ਉੱਪਰ ਨਹੀਂ ਜਾਣਾ ਜੀ?
ਨਹੀਂ, ਉੱਪਰ ਨਹੀਂ ਹੈਗਾ ਅਲਾਉ।
ਅੱਛਾ, ਉੱਪਰ ਨਹੀਂ। ਹਾਂਜੀ, ਗਰਾਊਂਡ ਫਲੋਰ 'ਤੇ ਅਸੀਂ ਆਏ ਹੋਏ ਹਾਂ ਜੀ। ਹਾਂਜੀ, ਕੱਲ੍ਹ ਇਹ ਅੰਦਰ ਐਂਟਰ ਹੁੰਦੇ ਆ ਸਾਰ ਬਹੁਤ ਸੋਹਣੀ ਗੈਲਰੀ ਬਣੀ ਹੋਈ ਹੈ ਜੀ। ਕਹਿ ਰਹੇ ਕਿ ਕੋਈ ਫਾਲਟ ਪਿਆ ਹੋਇਆ, ਥੀਏਟਰ ਨਹੀਂ ਚੱਲਦਾ। ਉਹਦੇ ਵਿੱਚ ਛੋਟਾ ਜਿਹਾ ਇੱਕ ਸ਼ੋਅ ਚੱਲਦਾ ਹੁੰਦਾ, ਮੂਵੀ ਸ਼ੋਅ। ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿੰਨਾ ਵੀ ਤੁਹਾਨੂੰ ਦਿਖਾ ਸਕੀਏ। ਐਕਚੁਅਲੀ ਅਸੀਂ ਪਤਾ ਕੀਤਾ, ਉਹ ਕਹਿੰਦੇ ਕਿ ਵੀਡੀਓਗ੍ਰਾਫੀ ਨਹੀਂ ਕਰ ਸਕਦੇ ਅੰਦਰ ਜਾ ਕੇ। ਅਤੇ ਇੱਥੇ ਗੈਲਰੀਜ਼ ਬਣੀਆਂ ਹੋਈਆਂ, ਮੈਂ ਤੁਹਾਨੂੰ ਦਿਖਾ ਦਿਆਂ ਜੀ। ਇਹ ਗੈਲਰੀਜ਼ ਬਣੀਆਂ ਹੋਈਆਂ, ਇੱਥੋਂ ਸ਼ੁਰੂ ਹੋ ਜਾਂਦੀਆਂ। ਅਗਰ ਅੰਦਰ ਜ਼ਿਆਦਾ ਨਾ ਵੀ ਮੈਂ ਬੋਲ ਸਕਿਆ ਤਾਂ ਤੁਹਾਨੂੰ ਬਾਹਰ ਆ ਕੇ ਰਿਵਿਊ ਜ਼ਰੂਰ ਦੇ ਦਿਆਂਗਾ। ਕੋਸ਼ਿਸ਼ ਕਰਾਂਗੇ ਕੈਪਚਰ ਕਰਨ ਦੀ।
ਉਸ ਨੇ ਇੰਗਲੈਂਡ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਵਧੀਆ ਨਸਲ ਦੀ ਘੋੜੀ
ਇਹ ਪਹਿਲਾ ਰੂਮ ਬਣਿਆ ਹੋਇਆ ਜੀ ਇਹ ਗੈਲਰੀ ਦੇ ਵਿੱਚ। ਇਹਦੇ ਵਿੱਚ ਹਿਸਟਰੀ ਜਿਹੜੀ ਦਿਖਾਈ ਗਈ ਆ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਦਿਖਾਈ ਗਈ ਆ ਸਾਰੀ ਹਿਸਟਰੀ
ਜਿਸ ਦਾ ਅਸਲ ਮਕਸਦ ਸਿੰਧ ਦਰਿਆ ਵਿੱਚ ਜਹਾਜ਼ ਰਾਣੀ ਦੀਆਂ ਸੰਭਾਵਨਾਵਾਂ ਸ਼ਾਹਾਂ ਨੂੰ ਪ੍ਰਵੇਸ਼ ਕਰ ਕੇ ਦੋਵੇਂ ਪਾਸੇ ਲਾਈਨਾਂ ਵਿੱਚ ਖੜ੍ਹੀ ਫੌਜ ਦੇ ਸਾਹਮਣੇ
ਜੀ। ਬਾਦਸ਼ਾਹ ਦਾ ਜਿਹੜਾ ਬਚਪਨ ਵੇਲੇ ਦਾ ਰੂਪ ਹੈ ਜੀ, ਸਤਾਰਾਂ ਸੌ ਇਕਿਆਸੀ ਦੇ ਵਿੱਚ, ਜਦੋਂ ਮਹਾਰਾਜਾ ਰਣਜੀਤ ਸਿੰਘ ਉੱਪਰ ਤੁਸੀਂ ਦੇਖ ਸਕਦੇ ਹੋ।
ਤੀਹ ਹਜ਼ਾਰ ਹਾਥੀ ਜਦਕਿ ਚਾਲੀ ਹਜ਼ਾਰ ਫਾਰਸੀ ਪੈਦਲ ਸੈਨਿਕ। ਉਹਨਾਂ ਦੀ ਘੋੜਸਵਾਰ ਫੌਜ ਦੀ ਗਿਣਤੀ ਤੀਹ ਹਜ਼ਾਰ ਤੇ ਤੋਪਖਾਨੇ ਵਿੱਚ ਤਿੰਨ ਸੌ ਤੋਪਾਂ ਤੇ ਤਿੰਨ ਸੌ ਘੋੜਸਵਾਰਾਂ ਦੀ।
ਇਹਨਾਂ ਦੇ ਮੁੱਢਲੇ ਜੀਵਨ ਬਾਰੇ ਦੱਸਿਆ ਜਾ ਰਿਹਾ ਜੀ। ਇਹ ਰੋਪੜ ਦੀ ਸੰਧੀ ਹੋਈ ਸੀ ਅਠਾਰਾਂ ਸੌ ਇਕੱਤੀ ਦੇ ਵਿੱਚ ਜੀ, ਅੰਗਰੇਜ਼ਾਂ ਨਾਲ ਜੀ।
ਫੌਜ ਵਿੱਚ ਆਦਮੀਆਂ ਦੀ ਭਰਤੀ ਬਿਨਾਂ ਧਰਮ ਜਾਂ
ਇਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੇਵਾ ਕਰਵਾਈ ਗਈ ਸੀ, ਹਰਿਮੰਦਰ ਸਾਹਿਬ 'ਤੇ ਸੋਨਾ ਚੜ੍ਹਾਇਆ ਗਿਆ ਸੀਗਾ।
ਉਹਨਾਂ ਨੇ ਫੌਜ ਤੇ ਅਨੁਸ਼ਾਸਨ ਮਹਾਰਾਜਾ ਰਣਜੀਤ
ਇਹ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਫੌ ਅੰਗਰੇਜ਼ਾਂ ਦੇ ਨਾਲ ਰਲ ਕੇ ਆਪਣੀ ਫੌਜ ਦਾ ਆਧੁਨਿਕੀਕਰਨ ਕੀਤਾ ਸੀਗਾ, ਤਾਂ ਉਹਨਾਂ ਨਾਲ ਰਲ ਕੇ ਇੱਕ ਵਧੀਆ ਆਰਮੀ ਤਿਆਰ ਕੀਤੀ ਸੀ ਇਹਨਾਂ ਨੇ
ਮਹਾਰਾਜਾ ਰਣਜੀਤ ਸਿੰਘ ਬਹੁਤ ਦੂਰ ਅੰਦੇਸ਼ੀ, ਉਹਨਾਂ ਦੇ ਰਾਜ ਦਾ ਸ਼ਾਸਨ ਵਧੀਆ ਤੇ ਸਾਰਿਆਂ ਤੋਂ
ਅਠਾਰਾਂ ਸੌ ਤੀਹ ਦੇ ਵਿੱਚ ਜੀ। ਗੁੰਤਾਜ ਪੁੱਛ ਰਿਹਾ ਮਹਾਰਾਜਾ ਰਣਜੀਤ ਸਿੰਘ ਬਾਰੇ। ਬੇਟੇ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮੁੱਢਲਾ ਜੀਵਨ ਸੀ ਉਹਦੇ ਬਾਰੇ ਜਾਣਕਾਰੀ ਦੇ ਰਹੇ ਆ। ਇਹ ਆਪਣੇ ਸਿੱਖ ਕਿੰਗ ਸੀਗੇ ਮਹਾਰਾਜਾ ਰਣਜੀਤ ਸਿੰਘ। ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਰਾਜਕਾਲ ਸਮੇਂ ਜਿਹੜਾ ਹਿਸਟਰੀ ਇੱਥੇ ਦਿਖਾਈ ਜਾ ਰਹੀ ਸੀਗੀ ਅਤੇ ਕੋਸ਼ਿਸ਼ ਕੀਤੀ ਸੀਗੀ ਵੀ ਬਾਕੀ ਕੋਈ ਰੋਕ ਟੋਕ ਜ਼ਿਆਦਾ ਨਹੀਂ ਹੈਗੀ, ਬਾਹਰ ਲਿਖ ਕੇ ਜ਼ਰੂਰ ਲਗਾਇਆ ਗਿਆ ਸੀਗਾ। ਅਤੇ ਚਲੋ ਅੱਗੇ ਦੇਖਦੇ ਹਾਂ ਜੀ ਆਪਾਂ ਰੂਮ ਨੰਬਰ ਦੋ ਦੇ ਵਿੱਚ ਜਾ ਕੇ। ਇਹ ਜੀ ਗੈਲਰੀ ਨੰਬਰ ਦੋ, ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਵੀ ਹੋਇਆ ਆਜ਼ਾਦੀ ਦੇ ਸੰਘਰਸ਼ ਦੇ ਸਾਲ। ਇਹ ਗੈਲਰੀ ਵਿੱਚ ਪੰਜਾਬ ਦੀ ਆਜ਼ਾਦੀ ਦੇ ਸੰਘਰਸ਼ ਦੀਆਂ ਘਟਨਾਵਾਂ ਦੀ ਝਲਕ ਪੇਸ਼ ਕਰਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਜੀ, ਜਦੋਂ ਅੰਗਰੇਜ਼ਾਂ ਦੇ ਅਧੀਨ ਪੰਜਾਬ ਗੁਲਾਮ ਸੀ ਤਾਂ ਉਸ ਵੇਲੇ। ਬਾਕੀ ਇੱਥੇ ਬਕਾਇਦਾ ਇਹਨਾਂ ਨੇ ਇਹ ਸਕਰੀਨ ਲਗਾਈ ਹੋਈ ਆ, ਜਿੱਦਾਂ ਕਾਮਾਗਾਟਾ ਮਾਰੂ ਦੇ ਸ਼ਤਾਬਦੀ ਵਰਸ਼ ਸੀਗੇ ਤਾਂ ਉਹਦੇ ਬਾਰੇ ਜਿਹੜਾ ਇਹ ਸਿੱਕਾ ਰਿਲੀਜ਼ ਕੀਤਾ ਗਿਆ ਸੀ ਉਹਦੇ ਬਾਰੇ ਡਿਟੇਲ ਆ। ਅਤੇ ਇੱਦਾਂ ਕਰਕੇ ਹੋਰ ਕਾਫੀ ਸਿੱਕੇ ਇੱਥੇ ਰਿਲੀਜ਼ ਕੀਤੇ ਗਏ ਆ, ਸਾਰਿਆਂ ਦੀ ਡਿਟੇਲ ਲਿਖੀ ਹੋਈ ਆ। ਜਿੱਦਾਂ ਸ਼ਹੀਦ ਭਗਤ ਸਿੰਘ ਦੇ ਸੰਬੰਧ 'ਚ ਪੰਜ ਰੁਪਏ ਦਾ ਸਿੱਕਾ, ਗਦਰੀ ਬਾਬੇ ਸੰਨ ਲਿਖੇ ਹੋਏ ਆ ਨਾਲ ਨਾਲ ਅਠਾਰਾਂ ਸੌ ਉਨਤਾਲੀ ਤੋਂ ਅਠਾਰਾਂ ਸੌ ਪੰਜਾਹ। ਜਿਹੜੇ ਜਿਹੜੇ ਸੰਨ ਦੇ ਵਿੱਚ ਗਦਰੀ ਬਾਬੇ ਜਿਹੜੇ ਯੋਧੇ ਹੋਏ ਆ, ਉਹ ਸੰਨ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਫੋਟੋ ਬਣੀ ਹੋਈ ਉਹਨਾਂ ਦੇ ਉੱਪਰ। ਇਹ ਹੈ ਜੀ ਸੈਲੂਲਰ ਜੇਲ੍ਹ ਅੰਡੇਮਾਨ ਨਿਕੋਬਾਰ। ਕਾਲੇ ਪਾਣੀ ਦੀ ਸਜ਼ਾ ਜਿਨ੍ਹਾਂ ਨੂੰ ਦਿੱਤੀ ਜਾਂਦੀ ਸੀ ਤਾਂ ਉਹਨਾਂ ਨੂੰ ਇੱਥੇ ਭੇਜ ਦਿੱਤਾ ਜਾਂਦਾ ਸੀ। ਇਹ ਤਕਰੀਬਨ ਆਪਾਂ ਸਭ ਨੂੰ ਪਤਾ ਹੀ ਆ ਵੀ ਸਮੁੰਦਰ 'ਚ ਸਾਰੇ ਪਾਸਿਓਂ ਇਹ ਟਾਪੂ ਘਿਰਿਆ ਹੋਇਆ, ਜੋ ਵੀ ਇੱਥੇ ਇੱਕ ਵਾਰੀ ਚਲਾ ਜਾਂਦਾ ਸੀ ਉਹ ਕਦੇ ਵੀ ਜੇਲ੍ਹ ਤੋੜ ਕੇ ਭੱਜ ਨਹੀਂ ਸਕਦਾ ਸੀਗਾ। ਭਾਈ ਗੁਰਦਿੱਤ ਸਿੰਘ ਜੀ ਵੱਲੋਂ ਜਿਹੜਾ ਜਾਪਾਨੀ ਜਹਾਜ਼ ਆ ਉਹ ਕਿਰਾਏ 'ਤੇ ਲਿਆ ਗਿਆ ਸੀਗਾ, ਜੋ ਹਾਂਗਕਾਂਗ ਤੋਂ ਚੱਲ ਕੇ ਕੈਨੇਡਾ ਗਿਆ ਸੀਗਾ। ਰੋਜੀ ਰੋਟੀ ਦੀ ਭਾਲ ਵਿੱਚ ਤਿੰਨ ਸੌ ਛਿਹੱਤਰ ਪੰਜਾਬੀ ਇਸ 'ਤੇ ਸਵਾਰ ਸਨ। ਤਕਰੀਬਨ ਦੋ ਮਹੀਨੇ ਤੱਕ ਕਾਨੂੰਨੀ ਲੜਾਈ ਉੱਥੇ ਚੱਲਦੀ ਰਹੀ, ਜਿਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਕੈਨੇਡਾ ਤੋਂ ਬੰਦਰਗਾਹ ਛੱਡਣ ਲਈ ਮਜਬੂਰ ਕੀਤਾ ਗਿਆ।
ਔਰ ਦੁਬਾਰਾ ਜਦੋਂ ਦੋ ਮਹੀਨਿਆਂ ਬਾਅਦ ਉਹ ਬਜਬਜ ਘਾਟ 'ਤੇ ਪਹੁੰਚੇ ਸੀ ਤਾਂ ਉੱਥੇ ਅੰਗਰੇਜ਼ਾਂ ਵੱਲੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਬਹੁਤ ਸਾਰੇ ਬੱਚੇ, ਬਜ਼ੁਰਗ ਅਤੇ ਔਰਤਾਂ ਸ਼ਾਮਲ ਸਨ। ਇਹਦੇ ਆਸ-ਪਾਸ ਬਹੁਤ ਸੋਹਣੀ ਗਰੀਨਰੀ ਹੈ ਜੀ ਅੰਦਰਲੇ ਪਾਸੇ। ਇਹ ਅੰਦਰਲੇ ਪਾਸੇ ਦਾ ਦ੍ਰਿਸ਼ ਆ ਜਿਹੜਾ ਤੁਸੀਂ ਦੇਖ ਰਹੇ ਹੋ। ਸੰਡੇ ਹੈ ਪਰ ਫਿਰ ਵੀ ਬਹੁਤ ਜ਼ਿਆਦਾ ਲੋਕੀ ਨਹੀਂ ਹੈਗੇ। ਐਕਚੁਅਲੀ ਨਾ ਜ਼ਿਆਦਾਤਰ ਅਸੀਂ ਦੇਖਿਆ ਸਾਰੇ ਬਾਹਰੋਂ ਮੁੜਦੇ ਪਏ ਸੀ ਵਾਪਸ ਜੀ। ਕੋਈ ਥੀਏਟਰ ਦੇ ਵਿੱਚ ਕੋਈ ਫਾਲਟ ਆਇਆ ਹੋਇਆ ਜਿਸ ਕਰਕੇ ਥੀਏਟਰ ਨਹੀਂ ਚੱਲ ਰਿਹਾ, ਜਿਸ ਦੇ ਵਿੱਚ ਆਜ਼ਾਦੀ ਦੇ ਨਾਲ ਸੰਬੰਧਿਤ ਦੋ ਤੋਂ ਤਿੰਨ ਸ਼ੋਅ ਦਿਖਾਏ ਜਾਂਦੇ ਆ, ਕੋਈ ਅੱਧੇ ਅੱਧੇ ਘੰਟੇ ਦੇ। ਤਕਰੀਬਨ ਦੇਖਿਆ ਜਾਵੇ ਸਾਰੇ ਪਾਸੋਂ ਖਾਲੀ ਹੋਈ ਆ, ਕੋਈ ਜ਼ਿਆਦਾਤਰ ਲੋਕ ਨਹੀਂ ਹੈਗੇ, ਬਿਲਕੁਲ ਖਾਲੀ ਹੈਗਾ, ਪਰ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਹੈ ਜੀ ਗੈਲਰੀ ਨੰਬਰ ਤਿੰਨ, ਪੰਜਾਬ ਦਾ ਬਰਤਾਨਵੀ ਸਾਮਰਾਜ ਵਿੱਚ ਮਿਲਾਇਆ ਜਾਣਾ ਅਤੇ ਵਿਰੋਧ ਦੀਆਂ ਲਹਿਰਾਂ। ਇਹ ਤੁਹਾਨੂੰ ਦਿਖਾਵਾਂਗੇ ਜੀ ਅੰਦਰ ਆਪਾਂ।
ਤੋਪਾਂ ਦੇ
ਬਕਾਇਦਾ ਤੁਸੀਂ ਸਕਰੀਨ 'ਤੇ ਟੱਚ ਕਰਕੇ ਵੀ ਸਾਰੀ ਹਿਸਟਰੀ ਰੀਡ ਕਰ ਸਕਦੇ ਆ ਜੀ।
ਅਠਾਰਾਂ ਸੌ ਪੈਂਤੀ ਛੱਤੀ ਵਿੱਚ ਲਾਹੌਰ ਆ ਗਿਆ। ਉਹ ਆਪਣੇ ਸਾਹਿਬਜ਼ਾਦਿਆਂ ਵਿੱਚ ਰਹਿੰਦਾ ਹੈ। ਰਣਜੀਤ ਸਿੰਘ ਨੇ ਕਈ ਵਾਰ ਆਪਣੇ
ਸਿੱਖ ਯੋਧੇ ਅੰਗਰੇਜ਼ਾਂ ਨਾਲ ਜਦੋਂ ਲੜਾਈ ਕਰਦੇ ਸੀ, ਉਹ ਸੀਨ ਦਰਸਾਇਆ ਗਿਆ ਜੀ। ਇਹ ਹੂ ਬਹੂ ਜਿੱਦਾਂ ਬਿਲਕੁਲ ਹੀ ਅਸਲੀ ਲੱਗਦੇ ਹੁੰਦੇ ਆ ਜੀ।
ਬਚਪਨ ਵਿੱਚ ਬਾਲਕ ਰਣਜੀਤ ਰਣਜੀਤ ਸਿੰਘ ਪੜ੍ਹੇ ਲਿਖੇ ਤੇ ਬੁੱਧੀਮਾਨ ਸੀ। ਉਹ ਬਹੁਤ ਹੀ ਨਿਡਰ ਤੇ ਕੁਸ਼ਲ ਘੋੜਸਵਾਰ ਧਰਮ ਨਿਰਪੱਖ ਇੱਕ ਧਰਮ ਨਿਰਪੱਖ ਸ਼ਾਸਕ ਸੀ, ਜੋ ਸਭ ਧਰਮਾਂ ਦੀ ਇੱਜ਼ਤ ਕਰਦੇ ਸੀ। ਖਾਲਸਾ।
ਇੱਕ ਸਿੱਖ ਯੋਧੇ ਦੇ ਉੱਤੇ ਅੰਗਰੇਜ਼ ਤਸ਼ੱਦਦ ਕਰਦੇ ਹੋਏ।
ਰਣਜੀਤ ਸਿੰਘ ਉੱਤਰ ਪੱਛਮੀ ਸਰਹੱਦੀ ਖੇਤਰ ਵਿੱਚ ਗਏ, ਜਿਨ੍ਹਾਂ ਵਿੱਚ ਬੜੀਆਂ ਘੱਟ
ਇਹ ਹੈ ਜੀ ਹਰੀ ਸਿੰਘ ਨਲੂਆ
ਉਹਨਾਂ ਨੂੰ ਸ਼ਾਨਦਾਰ ਸ਼ਖਸੀਅਤ ਵਾਲੇ ਇੱਕ ਕਾਬਿਲ ਤੇ ਇਨਸਾਫ ਪਸੰਦ ਹੁਕਮਰਾਨ
ਵੇਲੇ ਦਾ ਜਿਹੜਾ ਦ੍ਰਿਸ਼ ਹੈ ਜੀ। ਇੱਕ ਹਜ਼ਾਰ ਵਿੱਚ ਮਹਿਮੂਦ ਗਜ਼ਨੀ ਵੱਲੋਂ ਨਾ ਹਿੰਦੂ ਰਾਜੇ ਜੈਪਾਲ ਕੋਲੋਂ ਜਿਹੜਾ ਇਹ ਅਟਕ ਦਾ ਕਿਲ੍ਹਾ ਹਥਿਆ ਲਿਆ ਸੀਗਾ ਅਤੇ ਉਹ ਇਹ ਹਮਲਾਵਰਾਂ ਦੇ ਹੱਥਾਂ ਵਿੱਚ ਹੀ ਰਿਹਾ ਸੀ ਉਦੋਂ ਤੋਂ।
ਕੁਸ਼ਲ
ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਦੋਂ ਇਹ ਜਾਣ ਲਿਆ ਸੀਗਾ ਕਿ ਜਦੋਂ ਤੱਕ ਵੀ ਇਹ ਕਬ ਕਿਲ੍ਹੇ ਨੂੰ ਆਪਾਂ ਆਪਦੇ ਕਬਜ਼ੇ 'ਚ ਨਹੀਂ ਲੈ ਜਾਂਦੇ ਤਾਂ ਉਦੋਂ ਅਫਗਾਨ ਅਫਗਾਨ ਵਾਲੇ ਪਾਸਿਓਂ ਜਿਹੜੇ ਹਮਲਾਵਰ ਆ ਉਹਨਾਂ ਨੂੰ ਰੋਕਣਾ ਬਹੁਤ ਹੀ ਮੁਸ਼ਕਿਲ ਆ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ, ਜਿਸ ਨੂੰ ਕਿ
ਅਤੇ ਅਠਾਰਾਂ ਸੌ ਤੇਰ੍ਹਾਂ ਵਿੱਚ ਵਜ਼ੀਰ ਖਾਂ ਅਤੇ ਉਹਨਾਂ ਦੀ ਫੌਜ ਕੋਲੋਂ ਇਹ ਦੁਬਾਰਾ ਹਥਿਆ ਲਿਆ ਗਿਆ ਸੀਗਾ ਅਤੇ ਇਹ ਲੜਾਈ ਰਣਜੀਤ ਸਿੰਘ ਮਾ ਦੀ ਕਮਾਨ ਹੇਠ ਹੀ ਜਿੱਤੀ ਗਈ ਸੀ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਇਹ ਨਹੀਂ ਇਹ ਇਸ ਲੜਾਈ ਦੇ ਵਿੱਚ ਸ਼ਾਮਲ ਹੋਇਆ ਸੀਗਾ, ਪਰ ਇਹ ਲੜਾਈ ਦੀ ਜਿਹੜੀ ਅਗਵਾਈ ਹਰੀ ਸਿੰਘ ਨਲੂਆ, ਮੀਆਂ ਗੌਸਾ, ਸਰਦਾਰ ਦਲ ਸਿੰਘ ਅਤੇ ਸਮੇਤ ਇੱਕ ਤਕੜੀ ਪੰਜਾਬੀ ਫੌਜ ਨੇ ਉਹਨਾਂ ਦਾ ਸਾਥ ਦਿੱਤਾ ਸੀਗਾ। ਪਰ ਪਠਾਣਾਂ ਉੱਪਰ ਪੰਜਾਬੀਆਂ ਦੀ ਇਹ ਪਹਿਲੀ ਜਿੱਤ ਸੀਗੀ ਅਤੇ ਅਟਕ ਨੂੰ ਮੁੜ ਹਥਿਆਉਣ ਦੇ ਉਪਰੰਤ ਹੀ ਭਾਰਤ ਨੂੰ ਅਫਗਾਨਾਂ ਤੋਂ ਇੱਕ ਨਿਜਾਤ ਮਿਲ ਚੁੱਕੀ ਸੀਗੀ।
ਆਓ ਜੀ, ਆਪਾਂ ਥੋੜ੍ਹਾ ਜਿਹਾ ਅੱਗੇ ਚੱਲੀਏ ਹੁਣ। ਹੁਣ ਤੁਸੀਂ ਤਸਵੀਰਾਂ ਦੇਖੀਆਂ ਭਾਈ ਮਹਾਰਾਜ ਸਿੰਘ ਨੌਰੰਗਾਬਾਦ ਵਾਲੇ, ਉਹਨਾਂ ਬਾਰੇ ਇੱਥੇ ਜਿਹੜੀ ਸਕਰੀਨ 'ਤੇ ਹਿਸਟਰੀ ਦਿਖਾਈ ਜਾ ਰਹੀ ਹੈ। ਮਹਾਰਾਜ ਸਿੰਘ ਜੀ ਜਲੰਧਰ ਦੇ ਡਿਪਟੀ ਕਮਿਸ਼ਨਰ ਵੈਂਸੀਟਾਰਟ ਦੁਆਰਾ ਜਿਹੜੀ ਇਹ ਗ੍ਰਿਫਤਾਰੀ ਦਰਸਾਈ ਗਈ ਹੈ ਤਸਵੀਰ ਦੇ ਵਿੱਚ। ਇਸ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਆ ਭਾਈ ਮਹਾਰਾਜ ਸਿੰਘ ਵੱਲੋਂ ਮਹਾਰਾਣੀ ਜਿੰਦਾਂ ਦੀ ਜਿਹੜੀ ਸਹਾਇਤਾ ਕੀਤੀ ਤੇ ਉਹਨਾਂ ਨੂੰ ਖਾਲਸੇ ਦੀ ਮਾਤਾ ਬਰਾਬਰ ਦਰਜਾ ਦਿੱਤਾ ਗਿਆ ਸੀਗਾ।
They were also deploy ਹਰ ਪ੍ਰਕਾਰ ਦੇ ਹਰਬੇ ਵਰਤਣੇ ਸ਼ੁਰੂ ਕਰ।
ਇਹ ਜਦੋਂ ਪੰਜਾਬ ਨੂੰ ਅੰਗਰੇਜ਼ਾਂ ਨੇ ਆਪਣੇ ਰਾਜ ਅਧੀਨ ਕਰ ਲਿਆ ਸੀਗਾ, ਆਪਣੇ ਨਾਲ ਰਲਾ ਲਿਆ ਸੀਗਾ, ਤਾਂ ਫਿਰ ਉਸ ਟਾਈਮ ਉਹਨਾਂ ਨੇ ਜਦੋਂ ਉੱਥੋਂ ਦੇ ਜਿਹੜੇ ਸਿੱਖ ਅਤੇ ਹਿੰਦੂ ਭਾਈਚਾਰੇ ਦਾ ਆਪਸ 'ਚ ਬਹੁਤ ਗੂੜ੍ਹਾ ਪਿਆਰ ਸੀਗਾ ਅਤੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਇਹ ਖਿਲਵਾੜ ਕਰਨਾ ਸ਼ੁਰੂ ਕੀਤਾ ਸੀ ਅੰਗਰੇਜ਼ਾਂ ਨੇ ਉਦੋਂ, ਤਾਂ ਜੋ ਉਹਨਾਂ ਨੂੰ ਆਪਸ ਵਿੱਚ ਉਹਨਾਂ ਦੀ ਇਕਜੁੱਟਤਾ ਨਾ ਬਣੀ ਰਹੇ ਅਤੇ ਉਹਨਾਂ ਨੂੰ ਤੋੜਿਆ ਜਾਵੇ। ਇਹ ਬਹੁਤ ਵੱਡੀ ਸਕਰੀਨ ਹੈ, ਇੱਥੇ ਤੁਸੀਂ ਟੱਚ ਕਰਕੇ ਸਾਰੀ ਹਿਸਟਰੀ ਇੱਥੋਂ ਵੀ ਜਾਣ ਸਕਦੇ ਹੋ।
ਤੁਸੀਂ ਇੱਥੇ ਦੇ ਘੰਟਾ ਸਰਕਲ ਬਾਹਰ।
ਪੁਰਾਣੇ ਸਮੇਂ ਦਾ ਦ੍ਰਿਸ਼ ਜਦੋਂ ਬੀਬੀਆਂ ਚਰਖਾ ਕੱਤਦੀਆਂ ਹੁੰਦੀਆਂ ਸੀਗੀਆਂ। ਐਡਾ ਸੋਹਣਾ ਬਣਾਇਆ ਗਿਆ ਨਾ, ਮਤਲਬ ਇੱਕ ਦਰਖਤ ਦਿਖਾਇਆ ਗਿਆ ਨਕਲੀ ਬਣਿਆ ਔਰ ਪੱਤੇ ਵੀ ਹਿੱਲਦੇ ਪਏ ਆ। ਦੇਖੋ, ਹਵਾ ਚੱਲਣ ਕਰਕੇ ਉਹਦੇ ਪੱਤੇ ਵੀ ਹਿੱਲ ਰਹੇ ਆ ਇਹਦੇ।
ਰੁਕੋ, ਅੱਠ ਠੀਕ ਹਿਲਦਾ।
ਇਹ ਸਕਰੀਨ ਸਿਰਫ ਸਕਰੀਨ ਦਿਖਾ ਰਿਹਾ, ਨਹੀਂ ਚੱਲ ਰਹੀ।
ਤੁਸੀਂ ਦੇਖ ਰਹੇ ਜੀ ਕੂਕਿਆਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਉਣੰਜਾ ਕੂਕਿਆਂ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ ਸੀ ਇਹਦੇ ਵਿੱਚ।
This is I think third, four, five, six.
ਰੁਕੀ, ਹੁਣ ਸਿੱਖ ਵਾਲੇ ਵਿੱਚ ਚੱਲੀਏ।
ਹਾਂਜੀ, ਚਲੋ ਆਪਾਂ ਹੁਣ ਨੈਕਸਟ ਗੈਲਰੀ ਦੇ ਵਿੱਚ ਚੱਲੀਏ, ਠੀਕ ਹੈ। ਬਹੁਤ ਸਾਰੇ ਲੋਕ ਪਹਿਲਾਂ ਤਾਂ ਨਹੀਂ ਸੀਗਾ, ਬਾਅਦ ਵਿੱਚ ਬਹੁਤ ਸਾਰੇ ਆਏ ਆ ਇੱਥੇ ਹੁਣ ਦੇਖਣ ਲਈ ਜੀ। ਇਹ ਜਿਹੜੀ ਸੰਗਤ ਆਈ ਹੋਈ ਹੈ ਜੀ, ਇਹ ਜੰਗ ਆਜ਼ਾਦੀ ਮੈਮੋਰੀਅਲ ਦੇਖਣ, ਇਹਨਾਂ ਨੂੰ ਗੱਲ ਕਰਨ 'ਤੇ ਪਤਾ ਚੱਲਿਆ ਕਿ ਇਹ ਇਹ ਬਠਿੰਡੇ ਦੇ ਨੇੜੇ ਕਿਹੜਾ ਪਿੰਡ ਦੱਸਿਆ ਬਾਈ ਜੀ ਤੁਸੀਂ? ਚੱਕ ਫਤਿਹ ਸਿੰਘ ਵਾਲਾ। ਉੱਥੋਂ ਸਪੈਸ਼ਲ ਇਹ ਦੇਖਣ ਆਏ ਹੋਏ ਆ ਜੀ ਇਹ ਜੰਗ ਆਜ਼ਾਦੀ ਮੈਮੋਰੀਅਲ। ਅਤੇ ਮੈਂ ਤਕਰੀਬਨ ਦੇਖ ਵੀ ਰਿਹਾ ਸੀਗਾ ਜੀ, ਮੈਂ ਕਿਹਾ ਵੀ ਜਿਹੜਾ ਪਹਿਰਾਵਾ ਤੁਹਾਡਾ ਇਹ ਮਾਲਵੇ ਏਰੀਏ ਦਾ ਜੀ, ਇਹ ਪਹਿਰਾਵਾ ਬੜਾ ਵਧੀਆ ਲੱਗਿਆ ਤੁਹਾਨੂੰ ਦੇਖ ਕੇ ਜੀ। ਹਾਂਜੀ, ਇਹ ਜਿਹੜੇ ਫੋਟੋ ਤੁਸੀਂ ਦ੍ਰਿਸ਼ ਦੇਖ ਸਕਦੇ ਹੋ, ਪਗੜੀ ਸੰਭਾਲ ਜੱਟਾ ਜਿਹੜੀ ਲਹਿਰ ਚੱਲੀ ਸੀ ਉਸ ਵੇਲੇ ਆ ਉੱਨੀ ਸੌ ਛੇ ਅਤੇ ਸੱਤ ਦੇ ਵਿੱਚ।
ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀਹਵੀਂ ਸਦੀ ਦੇ ਪਹਿਲੇ ਪਹਿਲੇ ਦਹਾਕੇ ਦੇ ਵਿੱਚ ਹੀ ਜਿਹੜੇ ਅਮਰੀਕਾ ਦੇ ਵਿੱਚ ਜਾ ਕੇ ਪੰਜਾਬੀ ਵਸੇ ਸੀਗੇ, ਤਾਂ ਤਕਰੀਬਨ ਉੱਥੋਂ ਬਾਹਰੋਂ ਬੈਠ ਕੇ ਵੀ ਇਹਨਾਂ ਨੇ ਆਜ਼ਾਦੀ ਦੀ ਜਿਹੜੀ ਲੜਾਈ ਸੀ ਉਹਦੇ ਵਿੱਚ ਹਿੱਸਾ ਪਾਇਆ ਸੀਗਾ। ਅੰਦਰ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਪੰਜਾਬੀ ਉਦੋਂ ਉੱਥੇ ਜਾ ਕੇ ਵੱਸ ਚੁੱਕੇ ਸੀਗੇ। ਇੱਕ ਵਧੀਆ ਲਾਈਫ ਸਟਾਈਲ ਲਈ, ਵਧੀਆ ਕਾਰੋਬਾਰ ਲਈ ਅਮਰੀਕਾ ਅਤੇ ਕੈਨੇਡਾ ਵਿੱਚ ਪੰਜਾਬੀ ਉਦੋਂ ਗਏ ਸਨ, ਪਰ ਉੱਥੇ ਜਾ ਕੇ ਕਰਤਾਰ ਸਿੰਘ ਸਰਾਭਾ, ਲਾਲਾ ਹਰਦਿਆਲ ਜੀ ਅਤੇ ਬਾਬਾ ਸੋਹਣ ਸਿੰਘ ਭਕਨਾ ਜੀ ਵੱਲੋਂ ਜਦੋਂ ਪ੍ਰਚਾਰ ਕੀਤਾ ਗਿਆ, ਜੋੜਿਆ ਗਿਆ ਲੋਕਾਂ ਨੂੰ ਆਪਣੇ ਨਾਲ, ਅੰਗਰੇਜ਼ਾਂ ਵੱਲੋਂ ਜਿਹੜਾ ਪੰਜਾਬੀਆਂ 'ਤੇ ਤਸ਼ੱਦਦ ਕੀਤਾ ਜਾਂਦਾ ਸੀ ਇੰਡੀਅਨਸ 'ਤੇ, ਉਸ ਬਾਰੇ ਦੱਸ ਕੇ, ਤਾਂ ਉਦੋਂ ਫਿਰ ਜਿਹੜੀ ਗਦਰ ਦੀ ਗੂੰਜ ਜਿਹੜੀ ਇਹਨਾਂ ਨੇ ਇੱਕ ਆਹ ਪੋਸਟਰ ਛਪਵਾਇਆ ਸੀਗਾ, ਬਣਾਇਆ ਸੀਗਾ, ਅਤੇ ਉਦੋਂ ਛੋਟੇ ਛੋਟੇ ਅਖਬਾਰ ਕੱਢੇ ਜਾਂਦੇ ਸੀ ਜਿਸ ਵਿੱਚ ਦੱਸਿਆ ਜਾਂਦਾ ਸੀ ਅੰਗਰੇਜ਼ਾਂ ਦੇ ਵਿਰੁੱਧ ਕਿ ਕਿਵੇਂ ਆਪਣੇ 'ਤੇ ਉੱਥੇ ਤਸ਼ੱਦਦ ਹੋ ਰਿਹਾ। ਤਾਂ ਉਦੋਂ ਬਹੁਤ ਸਾਰੇ ਪੰਜਾਬੀ ਉਹਨਾਂ ਤੋਂ ਇੰਸਪਾਇਰ ਹੋ ਕੇ ਇਸ ਲਹਿਰ ਦੇ ਨਾਲ ਜੁੜੇ ਸੀਗੇ। ਇੱਕ ਸਿਪਾਹੀ ਨੇ ਜਦੋਂ ਗਦਰ ਦੇ ਨੇ ਪੁੱਛਿਆ ਕਿ ਕੋਈ ਨਵੀਂ ਖਬਰ ਸੁਣਾ, ਤਾਂ ਉਹਨੇ ਕਿਹਾ ਸੀਗਾ ਕਿ ਰੂਸ ਆਜ਼ਾਦ ਹੋ ਗਿਆ ਅਤੇ ਹਿੰਦੁਸਤਾਨ ਗਦਰ। ਅੰਗਰੇਜ਼ੀ ਰਾਜ ਦਾ ਜਿਹੜਾ ਜਾਨੀ ਵੈਰੀ ਹਫ਼ਤਾਵਾਰ ਅਖਬਾਰ ਸੀਗਾ, ਜਿਹੜਾ ਰਸਾਲਾ ਛਪਦਾ ਹੋਏਗਾ, ਉਹਦਾ ਇਹ ਕੋਈ ਸੀਨ ਹੈਗਾ ਜੀ, ਇਹ ਓਰੀਜਨਲ ਹੱਥ ਨਾਲ ਲਿਖਿਆ ਹੋਇਆ। ਅਤੇ ਇੱਕ ਜਿਲਦ ਸੀਗੀ ਰਸਾਲੇ ਦੀ ਯੁਗਾਂਤਰ। ਇਹ ਦ੍ਰਿਸ਼ ਵਿੱਚ ਕਰਤਾਰ ਸਿੰਘ ਸਰਾਭਾ ਨਾਲ ਤੁਸੀਂ ਸੰਬੰਧਿਤ ਇਹ ਤਸਵੀਰ ਦੇਖ ਸਕਦੇ ਹੋ ਕਿ ਉਹ ਬਾਹਰਲੇ ਮੁਲਕ ਵਿੱਚ ਜਦੋਂ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਦੇ ਸੀਗੇ ਕਿ ਕਿੱਦਾਂ ਆਜ਼ਾਦੀ ਲਈ ਜਾਵੇ। ਤਿੰਨ ਗੈਲਰੀਆਂ ਦੇਖਣ ਤੋਂ ਬਾਅਦ ਅਸੀਂ ਇੱਥੋਂ ਬਾਹਰ ਆ ਚੁੱਕੇ ਹਾਂ। ਇਹ ਲਾਸਟ ਜੇ 'ਤੇ ਆ ਕੇ ਇਹਨਾਂ ਨੇ ਥੋੜ੍ਹਾ ਜਿਹਾ ਰੋਕਣਾ ਸ਼ੁਰੂ ਕੀਤਾ ਸੀਗਾ, ਪਰ ਜਿੱਦਾਂ ਕੁਝ ਸਾਡੇ ਬਠਿੰਡੇ ਏਰੀਏ ਦੇ ਬਾਬੇ ਆਏ ਹੋਏ ਸੀਗੇ ਇੱਧਰ ਸਪੈਸ਼ਲ ਇਹ ਦੇਖਣ ਲਈ ਜੀ, ਅਤੇ ਉਹਨਾਂ ਕਰਕੇ ਬਾਅਦ ਵਿੱਚ ਉਹਨਾਂ ਨੇ ਰੋਕਣਾ ਬੰਦ ਕਰ ਦਿੱਤਾ ਸੀਗਾ ਕਿ ਤੁਹਾਨੂੰ ਪਤਾ ਵੀ ਜਿੱਥੇ ਪੰਜਾਬ ਵਾਲੇ ਬਾਬੇ ਬੋਹੜ ਅੜ ਜਾਣ ਤਾਂ ਫਿਰ ਕੋਈ ਵੀ ਨਹੀਂ ਬੋਲਦਾ ਉਹਨਾਂ ਅੱਗੇ, ਅਤੇ ਉਸ ਕਰਕੇ ਹੀ ਇਹ ਥੋੜ੍ਹਾ ਜਿਹਾ ਸੰਭਵ ਹੋ ਸਕਿਆ ਕਿ ਮੈਂ ਸ਼ੂਟ ਕਰ ਸਕਿਆ ਜੀ ਅਤੇ ਤੁਸੀਂ ਦੇਖਿਆ ਜੀ। ਅਤੇ ਆਓ ਆਪਾਂ ਅੱਗੇ ਚੱਲੀਏ ਜੀ, ਹੁਣ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜੀ। ਹਰਪ੍ਰੀਤ ਯਾਰ, ਇੰਨੇ 'ਚ ਹੀ ਥੱਕ ਗਈ ਤੂੰ ਹੈਂ ਜੀ? ਗੈਲਰੀ ਨੰਬਰ ਚਾਰ, ਇੰਡੀਆ ਹਾਊਸ ਅਤੇ ਨਾ ਮਿਲਵਰਤਨ ਲਹਿਰ ਹੈ ਜੀ। ਇੰਡੀਆ ਹਾਊਸ ਬਰਤਾਨੀਆ ਦੇ ਮੈਂਬਰ ਮੈਡਮ ਕਾਮਾ ਸਾਵਰਕਰ, ਸ਼ਿਆਮਾ ਜੀ ਕ੍ਰਿਸ਼ਨ ਵਰਮਾ ਅਤੇ ਲਾਲਾ ਹਰਦਿਆਲ।
और वहाँ पे भगत सिंह देख रहा था ना, वहाँ पे भगत सिंह देख रहा था।
ਇਹ ਤੁਸੀਂ ਦੇਖ ਸਕਦੇ ਹੋ ਜੀ, ਜਲਿਆਂ ਵਾਲੇ ਬਾਗ ਦਾ ਦ੍ਰਿਸ਼ ਬਣਾਇਆ ਗਿਆ ਉੱਦਾਂ ਹੀ। ਹਜ਼ਾਰਾਂ ਪੰਜਾਬੀਆਂ 'ਤੇ ਜਦੋਂ ਅੰਗਰੇਜ਼ਾਂ ਵੱਲੋਂ ਗੋਲੀ ਚਲਾਈ ਗਈ ਸੀ ਅਤੇ ਸ਼ਹੀਦ ਕੀਤੇ ਗਏ ਸੀ। ਇਹ 'ਚ ਉੱਦਾਂ ਹੀ ਦ੍ਰਿਸ਼ ਬਣਾਇਆ ਗਿਆ ਜਦੋਂ ਭਗਤ ਸਿੰਘ ਨੇ ਅਸੈਂਬਲੀ ਵਿੱਚ ਬੰਬ ਸੁੱਟਿਆ ਸੀ। ਇਹ ਬੰਬ ਜਿਹੜਾ ਸੁੱਟਿਆ ਸੀਗਾ ਕਿਸੇ ਦਾ ਨੁਕਸਾਨ ਕਰਨ ਲਈ ਨਹੀਂ ਸੁੱਟਿਆ ਸੀ, ਸਿਰਫ ਅੰਗਰੇਜ਼ਾਂ ਦੇ ਕੰਨ ਖੋਲ੍ਹਣ ਲਈ ਸੁੱਟਿਆ ਸੀਗਾ, ਆਪਣੀ ਆਵਾਜ਼ ਰੱਖਣ ਲਈ ਜੀ। ਆਓ ਜੀ ਆਪਾਂ ਹੁਣ ਬਾਹਰ ਚੱਲੀਏ ਜੀ ਗੈਲਰੀ ਤੋਂ।
ਉਹ ਇੱਥੇ ਹੋਰ ਆ ਕੁਛ। ਦੇਖ ਤੁਸੀਂ ਦੇਖ ਸਕਦੇ ਹੋ ਜੀ ਤਸਵੀਰ ਵਿੱਚ ਭਗਤ ਸਿੰਘ ਤੇ ਰਾਜਗੁਰੂ ਵੱਲੋਂ ਸਾਂਡਰਸ ਨੂੰ ਮਾਰਨ ਦਾ ਦ੍ਰਿਸ਼। ਜਦੋਂ ਲਾਹੌਰ ਵਿੱਚ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਲਗਾਉਣ ਦੇ ਸਮੇਂ ਲਾਲਾ ਲਾਜਪਤ ਰਾਏ ਨੂੰ ਲਾਠੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਤਾਂ ਉਸ ਵੇਲੇ ਦਾ ਬਦਲਾ ਭਗਤ ਸਿੰਘ ਤੇ ਰਾਜਗੁਰੂ ਨੇ ਲਿਆ ਸੀਗਾ ਜੀ। ਇੱਥੇ ਮੈਂ ਕੈਮਰੇ ਦੇ ਵਿੱਚ ਭਾਜੀ ਹੋਰਾਂ ਨੂੰ ਲਾਉਂਗਾ ਨਹੀਂ, ਮੈਨੂੰ ਉਹਨਾਂ ਤੋਂ ਪਤਾ ਚੱਲਿਆ ਕਿ ਵੀ ਇੱਥੇ ਨਾ ਕੁਝ ਜਿਹੜੇ ਹਾਲਾਤ ਸਹੀ ਨਹੀਂ ਹੈਗੇ ਗੇ ਤੇ ਤਕਰੀਬਨ ਸੰਭਾਲ ਨਹੀਂ ਹੈਗੀ ਗੀ। ਵੀ ਅਸੀਂ ਛੇ ਸੱਤ ਸਾਲ ਪਹਿਲਾਂ ਆਏ ਸੀ ਤਾਂ ਬਹੁਤ ਜ਼ਿਆਦਾ ਸੰਭਾਲ ਸੀਗੀ ਉਦੋਂ, ਤੇ ਹੁਣ ਇੰਨੀ ਸੰਭਾਲ ਨਹੀਂ ਹੈਗੀ। ਹਾਲਾਂਕਿ ਬਹੁਤ ਸਾਰੇ ਲੋਕ ਆਉਂਦੇ, ਬੱਚੇ ਸਕੂਲਾਂ ਦੇ, ਕਾਲਜ ਦੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਆ। ਮਤਲਬ ਤਕਰੀਬਨ ਪਹਿਲੀਆਂ ਦੋ ਕੁ ਗੈਲਰੀਆਂ 'ਚ ਏ ਸੀ ਚੱਲ ਰਿਹਾ ਸੀ, ਹੁਣ ਤਾਂ ਏ ਸੀ ਵੀ ਬੰਦ ਕਰ ਦਿੱਤੇ ਗਏ ਇਹਨਾਂ ਵੱਲੋਂ। ਬਾਕੀ ਤੁਹਾਨੂੰ ਇੱਥੋਂ ਦੇ ਬਾਰੇ, ਗੈਲਰੀ ਬਾਰੇ ਆਪਾਂ ਦੁਬਾਰਾ ਦਿਖਾਉਂਦੇ ਹਾਂ ਜੀ ਸਾਰਾ। ਹਾਂ, ਉਹ ਜਿਹੜੀ ਪਿਛਲੀ ਤਸਵੀਰ ਤੁਸੀਂ ਦੇਖਿਆ ਸੀ, ਉੱਥੇ ਭਗਤ ਸਿੰਘ ਜੀ ਗੋਲੀ ਮਾਰਦੇ ਪਏ ਸੀਗੇ ਸਾਂਡਰਸ ਨੂੰ। ਉਦੋਂ ਫਿਰ ਇਹ ਦੇਖੋ, ਇੱਥੇ ਇਹਨਾਂ ਨੂੰ ਪੁਲਿਸ ਨੇ ਪਕੜ ਕੇ ਫਾਂਸੀ ਦਿੱਤੀ ਸੀਗੀ, ਹੈਂਗ ਕੀਤਾ ਸੀਗਾ। ਦੇਖ ਇੱਥੇ ਤੁਸੀਂ ਪੁੱਛ ਰਹੇ ਸੀ ਨਾ ਪਾਪਾ, ਉਹਨਾਂ ਨੇ ਗੋਲੀ ਕਿਉਂ ਮਾਰੀ? ਉਹ ਅੰਗਰੇਜ਼ ਆਫੀਸਰ ਸੀਗੇ ਸਾਂਡਰਸ, ਉਹਨਾਂ ਨੂੰ ਗੋਲੀ ਮਾਰੀ ਸੀ ਕਿਉਂਕਿ ਉਹ ਤਸ਼ੱਦਦ ਕਰਦੇ ਸੀ ਇੰਡੀਅਨਸ ਤੇ, ਉਹ ਰੂਲ ਕਰ ਰਹੇ ਸੀ ਆਪਣੇ ਤੇ। ਤਾਂ ਫਿਰ ਗੋਲੀ ਮਾਰਨ ਤੋਂ ਬਾਅਦ ਜਦੋਂ ਭਗਤ ਸਿੰਘ ਨੂੰ ਫੜ ਕੇ ਇੱਥੇ ਹੈਂਗ ਕੀਤਾ ਗਿਆ ਸੀ। ਇਹ ਦੇਖ ਲੈ।
ਮੈਨੂੰ ਪਤਾ ਲੱਗ ਗਿਆ, ਪਹਿਲਾਂ ਇਹਨਾਂ ਨੂੰ ਗੋਲੀ ਮਾਰੀ ਸੀ, ਫੇਰ ਨਾ
ਹਾਂ, ਫਿਰ ਇਹਨਾਂ ਨੂੰ ਪਕੜ ਕੇ ਹੈਂਗ ਕੀਤਾ ਸੀਗਾ ਪੁਲਿਸ ਵਾਲਿਆਂ ਨੇ।
ਫਾਂਸੀ ਦੇ ਦਿੰਦੇ ਆ, ਮਾਰ ਦਿੰਦੇ।
ਫੇਰ ਨਾ ਉਹ ਨਾ ਬਾਬਾ ਜੀ ਕੋਲ, ਫੇਰ ਇਹਨਾਂ ਦੇ ਨਾਲ।
ਇਹ ਹੈ ਜੀ ਸੁਭਾਸ਼ ਚੰਦਰ ਬੋਸ ਤੇ ਉਹਨਾਂ ਦੀ ਆਰਮੀ।
ਵੀਡੀਓ ਉਹਦੇ 'ਚ ਕੋਈ ਟੈਕਨੀਕਲ ਪ੍ਰੋਬਲਮ ਆਈ ਹੋਈ ਹੈ ਤਾਂ।
ਇਹ ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ ਦਾ ਦ੍ਰਿਸ਼ ਹੈ ਜੀ। ਬਹੁਤ ਸੋਹਣੀ ਬਿਲਡਿੰਗ ਸਟਰਕਚਰ ਬਣਾਇਆ ਗਿਆ, ਬਹੁਤ ਹੀ ਸੋਹਣਾ ਬਿਲਡਿੰਗ ਸਟਰਕਚਰ ਹੈ, ਬਹੁਤ ਸੋਹਣਾ। ਔਰ ਓਪਨ 'ਚ ਜਿੱਦਾਂ ਤੁਸੀਂ ਬੈਠਣ ਲਈ ਦੇਖੋ ਸਾਹਮਣੇ ਇਹਨਾਂ ਨੇ ਸਟੇਅਰਸ ਵੀ ਬਣਾਈਆਂ ਹੋਈਆਂ। ਇਹ ਜਲਿਆਂ ਵਾਲੇ ਬਾਗ ਦਾ ਦ੍ਰਿਸ਼ ਹੈ ਜੀ,
ਅਸੀਂ ਘੁੰਮ ਕੇ ਆ ਗਏ।
ਜਦੋਂ ਅੰਗਰੇਜ਼ਾਂ ਵੱਲੋਂ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ। ਇਹ ਜੇਲ੍ਹ ਵਿੱਚ ਲੈ ਕੇ ਜਾਇਆ ਜਾ ਰਿਹਾ ਕੈਦੀਆਂ ਨੂੰ। ਜ਼ਿਆਦਾ ਕੁਝ ਨਹੀਂ ਮਿਲਿਆ ਖਾਣ ਨੂੰ ਸਾਨੂੰ, ਭੁੱਖ ਲੱਗੀ ਹੋਈ ਸੀ, ਸਵੇਰੇ ਬ੍ਰੇਕਫਾਸਟ ਕਰਕੇ ਚੱਲੇ ਸੀ ਅਸੀਂ। ਹੁੰਦਾ ਆ ਦੇ, ਆ ਦੇਖੋ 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 ਦੇਖੋ, ਉਹ ਤੂੰ ਕੋਈ ਡੌਗੀ ਐ, ਦੰਦੀ ਵੱਢੀ ਐ ਨਾ। ਬੋਲ ਦੋ ਫਿਰ ਰੋਣ ਲੱਗ ਜਾਓ, ਹਨਾ? ਇਹ ਵਧੀਆ ਨਾ।